ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਈ ਰੂਪਾ, ਇਹ ਪਿੰਡ ਬਠਿੰਡਾ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਫੂਲ ਪੈਂਦੀ ਹੈ, ਨੇੜੇ ਹੀ ਹੈ ਦੋਸਤੋ ਰਾਮਪੁਰਾ ਫੂਲ, ਇੱਥੋਂ ਕੋਈ ਬਹੁਤਾ ਦੂਰ ਨਹੀਂ। ਭਾਈ ਰੂਪਾ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਜਿਹੜੀਆਂ ਉਹ ਚੰਗੇ ਦੁੱਧ ਵਾਲੀਆਂ ਘਰੇ ਰੱਖੀਆਂ ਹੋਈਆਂ। ਜਦੋਂ ਆ ਕੇ ਕਿਸੇ ਵੀਰ ਨਾਲ ਗੱਲਬਾਤ ਕਰਦੇ ਆ ਤਾਂ ਆਪਦੇ ਪਸ਼ੂਆਂ ਬਾਰੇ ਦੱਸਦਾ ਤੇ ਬਾਕੀ ਕੁਛ ਢਾਂਚਿਆਂ ਤੋਂ ਵੀ ਜੱਜਮੈਂਟ ਹੁੰਦੀ ਹੈ ਵੀ ਪਸ਼ੂ ਜਿਹੜੇ ਉਹ ਚੰਗੇ ਦੁੱਧ ਵਾਲੇ ਦਿਸਦੇ ਆ। ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾਉਣੀ ਹੈ। ਬਹੁਤ ਸੋਹਣਾ ਦੁੱਧ ਦਾ ਰਿਕਾਰਡ ਬਾਈ ਹੋਰੀ ਦੱਸਦੇ ਆ। ਬਾਕੀ ਬਿਲਕੁਲ ਹੀ ਤਾਜ਼ੀ ਸੂਈ ਹੈ, ਅੱਜ ਹੀ ਸੂਈ ਹੈ, ਕਿਉਂਕਿ ਗੱਬਣ ਤੋਂ ਵੀ ਫੋਨ ਬਾਈ ਹੋਰਿਆਂ ਦੇ ਆਉਂਦੇ ਰਹੇ ਆ ਤੇ ਅੱਜ ਜਦੋਂ ਇਹ ਸੂਈ ਹੈ ਉਦੋਂ ਬਾਅਦ ਚ ਵੀ ਫੋਨ ਵੀਰ ਦਾ ਆਇਆ ਵੀ ਵੀਡੀਓ ਅੱਜ ਹੀ ਬਣਾਉਣੀ ਹੈ ਆਪਾਂ। ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣ ਲੱਗਾ, ਦੁੱਧ ਦੇ ਵੀਰ ਦੱਸ ਦੇਣਗੇ। ਬਾਕੀ ਜਿਹੜਾ ਵੀਰ ਪੇਮੈਂਟ ਇਨਵੈਸਟ ਕਰਨੀ ਚਾਹੂਗਾ ਉਹ ਆਪਦੀ ਸਮਝ ਵਰਤੂਗਾ ਵੀ ਉਹ ਕਿੰਨਾ ਦੁੱਧ ਚੋਲੂਗਾ। ਹਾਲਾਂਕਿ ਬੜੀ ਚੰਗੀ ਤਿਆਰੀ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਬਾਡੀ ਬਣਤਰ ਮੱਝ ਦੀ ਬੜੀ ਜ਼ਬਰਦਸਤ ਦਿਸਦੀ ਹੈ, ਸੋਹਣੀ ਮੱਝ ਹੈ। ਆਓ ਜਾਣਕਾਰੀ ਲਈਏ, ਬਾਅਦ ਚ ਇਹਨੂੰ ਆਪਾਂ ਤੋੜ ਕੇ ਖੋਲ ਕੇ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਜਗਜੀਤ ਸਿੰਘ।
ਅੱਛਾ ਬਾਈ ਜਗਜੀਤ ਬਾਈ, ਆਪਾਂ ਆਪਣੇ ਘਰੋਂ ਵੀ ਵੀਡੀਓ ਬਣਾਈ ਸੀ, ਆਪਣੇ ਬਾਈ ਹੋਰਾਂ ਦਾ ਘਰ ਹੈ।
ਹਾਂਜੀ ਹਾਂਜੀ, ਇਹ ਮੇਰੇ ਛੋਟੇ ਭਾਈ ਦਾ ਘਰ ਹੈ ਜੀ।
ਮੱਝਾਂ ਤੁਹਾਡੇ ਕੋਲ ਉਦੋਂ ਦੋਵਾਂ ਦੀ ਵੀਡੀਓ ਬਣਾਈ ਸੀ ਤੇ ਬੜੀਆਂ ਟੌਪ ਦੀਆਂ ਮੱਝਾਂ ਸੀ, ਵਿਕੀਆਂ ਸੀ ਉਹ ਦੋਨੇ।
ਹਾਂਜੀ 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 ਹਾਂਜੀ, ਨਾਲ ਦੀ ਨਾਲ ਹੀ ਵਿਕ ਗਈਆਂ ਸੀਗੀ।
ਠੀਕ ਹੈ, ਅੱਜ ਇਹ ਬਾਈ ਕੋਲ ਵੀਡੀਓ ਬਣਾਉਣ ਆਏ ਆ, ਸ਼ੌਂਕ ਦੋਨਾਂ ਭਰਾਵਾਂ ਨੂੰ ਫਿਰ ਚੰਗੇ ਪਸ਼ੂਆਂ ਦਾ ਹੀ ਹੈ ਬਾਈ।
ਹਾਂਜੀ ਹਾਂਜੀ, ਚੰਗੇ ਪਸ਼ੂਆਂ ਦਾ ਜੀ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਮੱਝ ਵੀਰ ਨੇ ਵਿਕਾਊ ਕੀਤੀ ਹੈ, ਕਿੰਨਵਾਂ ਸੂਆ ਸੂਪੀ ਇਹ?
ਹਾਂਜੀ, ਇਹ ਤੀਜੇ ਸੂਏ ਸੂਈ ਹੈ ਵੀਰੇ ਅੱਜ ਹੀ।
ਤੀਜਾ ਸੂਆ।
ਹਾਂਜੀ, ਅੱਜ ਸੂਈ ਹੈ ਦਸ ਕੁ ਵਜੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ? ਅੱਜ ਸਵੇਰ ਦਸ ਵਜੇ ਸੂਈ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਡਨ ਹੋ ਗਿਆ ਜੀ।
ਜੇਰ ਜੂਰ ਸਾਰਾ ਕੁਝ ਪੈ ਗਿਆ ਸੀ। ਠੀਕ ਹੈ, ਬੱਚਾ ਕੀ ਦਿੱਤਾ ਬਾਈ ਨੇ?
ਬੱਚਾ ਮੇਲ ਕਾਫ ਆ ਜੀ, ਕੱਟਾ ਜੀ, ਸ਼ੇਰੇ ਪੰਜਾਬ ਦਾ।
ਕੱਟਾ ਦਿੱਤਾ, ਸ਼ੇਰੇ ਪੰਜਾਬ ਦਾ ਬੱਚਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਮੱਝ ਦਾ ਦੁੱਧ ਦਾ ਰਿਕਾਰਡ ਕੀ ਰਿਹਾ?
ਇਹਦਾ ਪਹਿਲੇ ਸੂਏ ਆਪਾਂ ਹਰਿਆਣੇ ਚੋਂ ਲਿਆਏ ਸੀਗੇ ਜੀ, ਰਣਦੀਪ ਮਾਲਕ ਤੋਂ ਆਈ ਵੀ ਹੈ।
ਹੂੰ, ਠੀਕ ਹੈ,
ਪਹਿਲੇ ਸੂਏ ਸੋਲਾਂ ਲੀਟਰ ਆਪਾਂ ਚੋ ਕੇ ਲਿਆਂਦੀ ਸੀਗੀ।
ਰਣਦੀਪ ਮਲਕ ਤੋਂ।
ਹਾਂਜੀ ਹਾਂਜੀ।
ਠੀਕ ਹੈ,
ਦੂਜੇ ਸੂਏ ਆਪਣੇ ਕੋਲੇ ਇਹਨੇ ਦਿੱਤਾ ਗਾ ਉੱਨੀ ਸਾਢੇ ਉੱਨੀ ਕਿਲੋ ਦੂਜੇ।
ਉੱਨੀ ਸਾਢੇ ਉੱਨੀ ਕਿਲੋ ਦੂਜੇ ਸੂਏ ਦਿੱਤਾ।
ਹਾਂਜੀ, ਐਤਕੀ ਵੱਧ ਦੀ ਉਮੀਦ ਆ ਜੀ, ਬਾਈ ਤੇਈ ਲੀਟਰ ਦੀ ਝਾਕ ਹੈਗੀ ਹੈ।
ਐਤਕੀ ਜਾਣੀ ਤਿਆਰੀ ਦੇ ਹਿਸਾਬ ਤੇ ਵੀਹ ਪਲੱਸ ਦਾ ਅੰਦਾਜ਼ਾ ਲੱਗਦਾ।
ਹਾਂ ਹੈਗਾ ਹੈਗਾ ਜੀ ਹੈਗਾ, ਕੱਢੂ ਵੀ ਇਹ ਨਾ।
ਠੀਕ ਹੈ।
ਹਾਂਜੀ,
ਅੱਛਾ, ਵੈਸੇ ਦੋ ਸੂਏ ਤੁਸੀਂ ਚੋਈ ਹੈ, ਗੱਭਣ ਹੋਣ ਤੋਂ ਬਾਅਦ ਚ ਦੁੱਧ ਕਿੰਨਾ ਕੁ ਟਾਈਮ ਪਿਆਉਂਦੀ ਹੈ
ਦੁੱਧ ਮੰਨ ਕੇ ਚਲੋ ਜੀ ਸੱਤ ਸਾਢੇ ਸੱਤ ਮਹੀਨੇ ਆਰਾਮ ਨਾਲ ਹੀ ਦੁੱਧ ਪਿਆਉਂਦੀ ਹੈ।
ਇਹਨਾਂ ਦਾ ਟਾਈਮ?
ਐਤਕੀ ਤਾਂ ਛੱਡੀ ਹੈ ਜੀ ਥੋੜਾ ਥੋੜਾ ਕਰਕੇ।
ਅੱਛਾ, ਐਤਕੀ ਦੁੱਧ ਘਟਾ ਕੇ ਆਪ ਹੀ ਛੱਡੀ।
ਹਾਂਜੀ ਹਾਂਜੀ ਹਾਂਜੀ, ਆਪ ਛੱਡੀ ਹੈ ਜੀ।
ਠੀਕ ਹੈ। ਅੱਛਾ ਬਈ, ਪੀਕ ਲੈਵਲ ਕਿੰਨਾ ਕੁ ਟਾਈਮ ਬਣਾ ਕੇ ਰੱਖਦੀ ਹੈ, ਕੁਛ ਹੈ ਧਿਆਨ ਚ?
ਪੀਕ ਲੈਵਲ ਇਸ ਤਰ੍ਹਾਂ ਮੰਨੋ ਜੀ, ਜਿਵੇਂ ਉੱਨੀ ਸਾਢੇ ਉੱਨੀ ਕਿਲੋ ਜੀ ਇਹਨੇ ਦੋ ਮਹੀਨੇ ਦਿੱਤਾ ਜੀ ਪੂਰਾ।
ਹੂੰ, ਠੀਕ ਹੈ,
ਉਦੋਂ ਬਾਅਦ ਥੋੜਾ ਜਿਹਾ ਫਿਰ ਘਟਾ ਗਈ ਸੀਗੀ ਜੀ, ਇੱਕ ਗੱਭਣ ਟਾਈਮ ਨਾਲ ਹੋ ਗਈ ਸੀਗੀ ਗੱਭਣ।
ਠੀਕ ਹੈ, ਗੱਭਣ ਛੇਤੀ ਹੋ ਗਈ।
ਹਾਂ, ਗੱਭਣ ਹੋਣ ਤੋਂ ਬਾਅਦ ਫਿਰ ਇਹਨੇ ਥੋੜਾ ਜਿਹਾ ਦੁੱਧ ਘਟਾਤਾ ਸੀਗਾ ਜੀ।
ਠੀਕ ਹੈ,
ਫਿਰ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਤੇ ਆਰਾਮ ਨਾਲ ਚਲੀ ਗਈ ਹੈ ਜੀ।
ਠੀਕ ਹੈ।
ਹਾਂਜੀ,
ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ ਜਗਜੀਤ ਬਾਈ?
ਇਹਦਾ ਜੀ ਦੋ ਚਾਲੀ ਦੀ ਦੇ ਦਾਂਗੇ ਜੀ।
ਦੋ ਲੱਖ ਚਾਲੀ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ, ਥੋੜਾ ਗੱਲ ਬਾਈ ਨੇ ਜਿਵੇਂ ਇਹਦੇ ਸੁਭਾਅ ਬਾਰੇ, ਮੱਝ ਦੇ ਬਾਰੇ ਕੀਤੀ ਹੈ। ਤੁਸੀਂ ਬਹੁਤ ਵੀਡੀਓ ਦੇਖਦੇ ਹੋਵੋਗੇ ਤੇ ਮੈਂ ਵੀ ਵੀਡੀਓ ਬਹੁਤ ਬਣਾਉਣਾ ਹੈ। ਜਿਹੜਾ ਸੁਭਾਅ ਦਾ ਸ਼ਰੀਫ ਪਸ਼ੂ ਹੈ ਨਾ, ਉਹ ਆਪਦੀ ਜਿਹੜੀ ਕਿਰਿਆ ਹੈਗੀ ਹੈ, ਜਿਵੇਂ ਮੰਨ ਲਓ ਜਗਾਲੀ ਕਰਨਾ ਪਸ਼ੂ ਦਾ ਕੰਮ ਹੈ, ਜਦੋਂ ਪੱਠੇ ਖਾ ਲੈਂਦਾ ਫੇਰ ਹੀ ਉਹ ਪਸ਼ੂ ਦੇ ਹਜਮ ਆਉਣਾ ਹੁੰਦਾ। ਤਾਂ ਮੈਂ ਵੀਡੀਓ ਬਣਾਉਣਾ ਹੈ, ਇਹਨੇ ਆਪਦੀ ਜਿਹੜੀ ਉਹ ਜਗਾਲੀ ਉਹ ਸ਼ੁਰੂ ਕਰਤੀ। ਮਤਲਬ ਇਹ ਸੀਲ ਸ਼ਰੀਫ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ, ਨਹੀਂ ਤਾਂ ਮੱਝ ਇੱਕ ਪਾਸਿਓਂ ਦੂਜੇ ਪਾਸੇ ਤੇ ਦੂਜੇ ਪਾਸਿਓਂ ਦੂਜੇ ਪਾਸੇ ਐਂ ਹਿੱਲੀ ਜਾਂਦੀ ਹੈ ਵੀ ਸ਼ਾਇਦ ਕੋਈ ਡਾਕਟਰ ਨਾ ਆ ਗਿਆ ਹੋਵੇ।
ਬਾਕੀ ਬਰੀਕੀਆਂ ਬਰੂਕੀਆਂ ਦੇਖੋ ਜੀ ਮੱਝ ਦੀਆਂ, ਪਤਲਾ ਪਤਲਾ ਪਿੰਡਾ ਪਿਆ ਜੀ।
ਹੂੰ, ਠੀਕ ਹੈ,
ਦੇਖੋ ਥਣ ਕੱਲਾ ਕੱਲਾ ਥਣ ਆ ਜੀ, ਕੋਈ ਐਂ ਤਾਂ ਹੈ ਨਹੀਂ।
ਸਹੀ ਹੈ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਦੋ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਹੈ, ਮਾਨਤਾਨ ਵਿੱਚੋਂ ਹੋ ਜਾਣਾ। ਸਿੰਗ ਕੁੰਡਿਆਂ ਦੀ ਹੈ, ਪਰ ਮਾਮੂਲੀ ਇੱਕ ਸ਼ੇਪ ਡਿਫਰੈਂਸ ਤੁਹਾਨੂੰ ਦਿਸਦੀ ਹੋਣੀ ਹੈ। ਬਾਈ ਤੁਸੀਂ ਹੋਇਓ ਪਾਸੇ ਖੋਲੋ ਵੀਰ। ਸੋ ਬਾਈ ਜੀ ਹੋਰੀ ਦੋਸਤੋ ਨਾਲ ਹੀ ਘਰ ਆ ਵੀਰ ਦਾ ਤੇ ਇਹਦੇ ਕੋਲ ਵੀ ਪਸ਼ੂ ਚੰਗੇ ਰੱਖੇ ਆ। ਹੁਣ ਆਪਾਂ ਬਾਈ ਹੋਰੀ ਆਪਾਂ ਨੂੰ ਮੱਝ ਤੋਰ ਕੇ ਦਿਖਾ ਦੇਣਗੇ। ਸਿੱਧੀ ਲੈ ਜਾਓ ਬਾਈ ਗੱਡੀ ਵੱਲ ਨੂੰ। ਬੱਚਾ ਦੋਸਤੋ ਇਹਨੇ ਕੱਟਾ ਦਿੱਤਾ ਹੈ, ਕੱਟਾ ਠਾ ਕੇ ਦਿਖਾ ਦਿਆਂਗੇ। ਕੋਸ਼ਿਸ਼ ਇਹ ਵੀ ਕਰਾਂਗੇ ਵੀ ਵੀਡੀਓ 'ਚ ਆਪਾਂ ਧਾਰਾਂ ਵੀ ਤੁਹਾਨੂੰ ਦਿਖਾ ਦਈਏ, ਕਿਉਂਕਿ ਭਰੇ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਇਆ ਜਾ ਸਕਦਾ। ਫਿਰ ਵੀ ਚੰਗੀ ਕੀਮਤ ਤੇ ਚੰਗੇ ਦੁੱਧ ਵਾਲੀ ਮੱਝ ਹੈ, ਆ ਕੇ ਤੁਸੀਂ ਦੇਖਣਾ ਪਸ਼ੂ ਨੂੰ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਵੀਡੀਓ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਵੀ ਹਰੇਕ ਪੱਖ ਤੋਂ, ਖਾਸ ਕਰਕੇ ਚੰਗੇ ਪਸ਼ੂ ਨੂੰ ਤਾਂ ਹਰੇਕ ਐਂਗਲ ਤੋਂ ਦਿਖਾਇਆ ਜਾਵੇ। ਹਵਾਨਾ ਪਛਾਣ ਨੂੰ ਵੀ ਫੁੱਲ ਹੈ, ਅਗਾੜੀ ਵੀ ਚੰਗੀ ਹੈ। ਬਾਕੀ ਥਣਾਂ 'ਚ ਬਿੱਥੀ ਕਿੰਨੀ ਕੁ ਮੈਂ ਨੇੜੇ ਤੋਂ ਤੁਹਾਨੂੰ ਫੇਰ ਇਹਦਾ ਜਿਹੜਾ ਉਹ ਵਿਊ ਦਿਖਾ ਦੇਣਾ। ਬਈ ਆਪਾਂ ਇੱਕ ਗੇੜਾ ਹੋਰ ਕਢਾਉਣਾ, ਬੰਨੇ ਹੋਣਾ ਹਜੇ ਉਧਰ ਦੀ ਉੱਤੋਂ ਦੀ ਘੁਮਾ।
ਐਂ ਘੁਮਾ ਦਿੰਦਾ ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ।
ਸੋ ਦੋਸਤੋ ਬਿਲਕੁਲ ਕੁੰਡੇ ਸਿੰਗ, ਉੱਨੀ ਇੱਕੀ ਸ਼ੇਪ ਡਿਫਰੈਂਸ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਤਾ। ਬਾਕੀ ਹੁਣ ਤੁਸੀਂ ਇਸ ਮੱਝ ਨੂੰ ਫਿਰ ਦੇਖੋ, ਪੀ ਲੈਂਦੇ ਪਾਣੀ ਬਈ। ਹਵਾਨਾ ਦੱਸੋ ਕਰਮ ਵਾਲੀ ਨੇ ਨਿੱਗਰ ਹਵਾਨਾ ਪੱਟਿਆ, ਉੱਪਰਲੇ ਪਾਸਿਓਂ ਨੋਟ ਕਰਿਓ ਕਿਉਂਕਿ ਹਵਾਨੇ ਉਹੀ ਚੰਗੇ ਹੁੰਦੇ ਜਿਹੜੇ ਮੁੱਢ ਦੇ ਵਿੱਚੋਂ ਮਜ਼ਬੂਤ ਹੋਣ। ਸੋ ਜਿਨ੍ਹਾਂ ਦੀ ਜੜ ਹਮੇਸ਼ਾ ਮਜ਼ਬੂਤ ਆ, ਉਹੀ ਚੀਜ਼ ਕਾਮਯਾਬ ਰਹਿੰਦੀ ਹੈ। ਐਵੇਂ ਇਹ ਮੱਝ ਦਾ ਹਵਾਨਾ ਆਪਾਂ ਨੂੰ ਦਿਸਦਾ। ਤਾਜੀ ਸੂਈ ਹੈ, ਬੱਚੇ ਦੀ ਖਿੱਚ ਕਰਦੀ ਹੈ। ਸੁਭਾਅ ਦੀ ਇੰਨੀ ਕੁ ਠੰਡੀ ਸੀਲ ਆ, ਤੁਹਾਡੇ ਸਾਹਮਣੇ ਹੀ ਹੈ, ਤੋਰਦਿਆਂ ਤੋਂ ਕੋਈ ਭੱਜ ਨੱਸ ਨਹੀਂ ਹੈਗੀ। ਬਾਕੀ ਹਰਿਆਣੇ ਦੇ ਵਿੱਚੋਂ ਆਈ ਹੈ, ਮੁਰ੍ਹਾ ਨਸਲ ਹੈ। ਬਰੀਡ ਜਿਹੜੀ ਉਹ ਹਮੇਸ਼ਾ ਸਿਆਣੀ ਹੁੰਦੀ ਹੈ, ਨਸਲ ਚੰਗੀ ਰਹਿੰਦੀ ਹੈ। ਕਮਾ ਲਿਆ ਬਈ। ਸੋ ਢਾਂਚਾ ਦੇਖੋ ਫੇਰ ਮੱਝ ਦਾ, ਮਨ ਖੁਸ਼ ਕਰੂਗੀ ਜਿਹੜਾ ਵੀਰ ਖਰੀਦਦਾ। ਬਾਕੀ ਰਕਮ ਪੰਡ ਤੁਸੀਂ ਰੁਪਈਆਂ ਦੀ ਲਾਉਣੀ ਹੈ, ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਿਓ। ਸੋ ਦੋਸਤੋ ਹੁਣ ਇਹਦਾ ਹਵਾਨਾ ਦੇਖ ਲਓ ਤੁਸੀਂ ਕਰਮ ਵਾਲੀ ਦਾ, ਇਦਾਂ ਦਾ ਹਵਾਨਾ ਹੈ, ਕਾਫੀ ਮੁੱਢ ਦੇ ਵਿੱਚੋਂ ਜੁੜਿਆ, ਉੱਪਰਲੇ ਪਾਸੇ ਦੁੱਧ ਕਾਫੀ ਦਿਸਦਾ। ਥਣਾਂ 'ਚ ਬਿੱਥੀ ਇਧਰੋਂ ਐਵੇਂ ਨੋਟ ਕਰ ਲਿਓ, ਅੱਗੇ ਪਿੱਛੇ ਕਿੰਨੀ ਕੁ ਬਿੱਥੀ ਹੈ ਮੈਂ ਤੁਹਾਨੂੰ ਸਾਈਡ ਤੋਂ ਦਿਖਾ ਦਿੰਦਾ। ਇਧਰੋਂ ਤੁਸੀਂ ਅੱਗੇ ਪਿੱਛੇ ਥਣਾਂ 'ਚ ਬਿੱਥੀ ਦੇਖ ਲਓ। ਥਣ ਅਗਾੜੀ ਦੇ ਵੀ ਚੰਗੇ ਆ, ਹਵਾਨੇ ਤੇ ਨਾੜਾਂ ਵੀ ਦਿਸਦੀਆਂ। ਬਾਕੀ ਇੰਨੀ ਕੁ ਬਿੱਥੀ ਇਹਦੀ ਅਗਾੜੀ ਤੇ ਪਿਛਾੜੀ ਅਗਲੇ ਤੇ ਪਿਛਲੇ ਥਣਾਂ ਦੇ ਵਿੱਚ ਹੈ। ਪਰਲੇ ਪਾਸੇ ਤੋਂ ਵੀ ਥਣ ਤੁਹਾਨੂੰ ਦਿਖਾ ਦੂੰਗਾ। ਸਿੰਗਾਂ ਬਾਰੇ ਸ਼ੁਰੂਆਤ ਚ ਤੁਹਾਨੂੰ ਦੱਸਦਾ ਸੀ, ਬਹੁਤ ਸੋਹਣਾ ਸਿੰਗ ਇਸ ਸਾਈਡ ਦਾ। ਸਿੰਗ ਦੂਜਾ ਵੀ ਮੁੜਿਆ, ਪਰ ਕਈ ਵਾਰਾਂ ਸ਼ੇਪ ਥੋੜੀ ਬਹੁਤ ਫਰਕ 'ਚ ਰਹਿ ਜਾਂਦੀ ਪਸ਼ੂ ਦੀ। ਢਾਂਚਾ ਇਧਰੋਂ ਵੀ ਤੁਸੀਂ ਦੇਖ ਲਓ। ਸੋ ਆਸ ਹੈ ਬਹੁਤ ਸੋਹਣਾ ਦੁੱਧ ਇਸ ਵਾਰ ਦੇਊਗੀ ਮੱਝ। ਬਾਕੀ ਮੌਸਮ ਅੱਜ ਪਹਿਲੀ ਬਾਰਿਸ਼ ਹੋਈ ਹੈ, ਜਿਹੜੀ ਭਰਮੀ ਬਾਰਿਸ਼ ਹੈ, ਤਾਂ ਇਹਦੇ ਨਾਲ ਇਹ ਪਸ਼ੂ ਜਿਹੜੇ ਆ, ਜਿਵੇਂ ਇਹ ਮੱਝ ਤਾਜ਼ੀ ਸੂਈ, ਇਹਨੂੰ ਪੀਕ ਫੜਨ ਦੇ ਵਿੱਚ ਵੀ ਥੋੜੀ ਆਸਾਨੀ ਹੋਊਗੀ। ਸੋ ਇਸ ਸਾਈਡ ਤੋਂ ਵੀ ਤੁਹਾਨੂੰ ਮੈਂ ਹਵਾਨਾ ਦਿਖਾ ਦਿਆਂ ਦੋਸਤੋ, ਬਿਲਕੁਲ ਇੱਕੋ ਜਿਹਾ ਹਵਾਨਾ ਹੈ। ਜਗਜੀਤ ਬਾਈ, ਅਗਾੜੀ ਵੈਸੇ ਕਾਫੀ ਸਪੇਸ ਦਿਸਦੀ ਅਗਲੇ ਥਣ ਤੋਂ ਅੱਗੇ ਨੂੰ ਗਿੱਠ ਵਾਂਗੂ ਦੀਂਦੀ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਹੋਊਗਾ ਅਗਾੜੀ ਦੇ ਵਿੱਚ?
ਆ ਗਾੜੀ ਦਾ ਹੈਗਾ ਜੀ ਪੌਣੇ ਚਾਰ ਕਿਲੋ ਦੁੱਧ ਹੈਗਾ ਜੀ।
ਜਾਣੀ ਸਾਢੇ ਤਿੰਨ ਤੋਂ ਬਾਹਰ ਤੇ ਪੌਣੇ ਚਾਰ ਕਿਲੋ ਦੁੱਧ ਅਗਾੜੀ ਦਾ।
ਬਾਹਰ ਬਾਹਰ ਪੌਣੇ ਚਾਰ ਕਿਲੋ ਹੀ ਮੰਨੋ ਜੀ। ਹਾਂ, ਪੌਣੇ ਚਾਰ ਕਿਲੋ ਹੈਗਾ ਜੀ, ਹੈਗਾ।
ਜੇ ਐਤਕੀ ਦੁੱਧ ਵੱਧਦੀ ਫਿਰ ਤਾਂ ਚਾਰ ਕਿਲੋ ਨੂੰ ਕਰ ਜੂਗੀ।
ਫਿਰ ਚਾਰ ਕਿਲੋ ਗਾੜੀ ਕਰ ਜੂ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ ਆਸ ਹੈ ਵੀ ਚਾਰ ਕਿਲੋ ਅਗਲੇ ਥਣਾਂ ਚੋਂ ਦੁੱਧ ਨਿਕਲੂਗਾ।
ਬਾਕੀ ਉਹਦਾ ਥਾਣੀ ਦੱਸਦਾ ਜੀ ਮੱਝ ਦਾ।
ਸਹੀ ਹੈ ਬਾਈ।
ਹਾਂਜੀ।
ਸੋ ਇਹ ਬੱਚਾ ਦੱਸੋ, ਕਿਉਂਕਿ ਤਾਜੀ ਸੂਈ ਹੈ ਉਹਦੇ ਕਰਕੇ ਬਾਕੀ ਕੁਛ ਮੂੰਹ ਮੂੰਹ ਉੱਤੇ ਬੱਚੇ ਤੇ ਪੈ ਜਾਂਦਾ, ਗਿੱਲਾ ਬੱਚਾ ਦਿਸਦਾ ਹੋਣਾ ਤੁਹਾਨੂੰ। ਸੋ ਅੱਜ ਸਵੇਰ ਦਸ ਵਜੇ ਸੂਈ ਹੈ। ਧਾਰਾਂ ਮਾਰ ਕੇ ਦਿਖਾ ਦਿੰਦੇ ਆ ਦੋਸਤੋ ਵੀਡੀਓ ਦੇ ਵਿੱਚ। ਵੇਟ ਕਰਿਓ ਜੇ ਇਹਦੀ ਵੀਡੀਓ ਦੀ, ਜਿਹੜੇ ਵੀਰ ਖਰੀਦਣਾ ਚਾਹੁੰਦੇ ਆ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਬਾਕੀ ਆ ਕੇ ਪਸ਼ੂ ਸਾਹਮਣੇ ਦੇਖਿਆ ਕਰੋ। ਦੋਸਤੋ ਬੱਚਾ ਛੱਡ ਲਿਆ, ਸੀਲ ਸ਼ਰੀਫ ਹੱਦੋਂ ਵੱਧ ਦਿਸਦੀ ਹੈ ਮੱਝ ਦੋਸਤੋ। ਗਾਂ ਤਾਂ ਤੁਹਾਡੀ ਕਿਸਮਤ ਹੈ ਜਿਹੜਾ ਵੀਰ ਖਰੀਦਦਾ ਉਹਦੇ ਕੋਲ ਕਿਵੇਂ ਰਹੂਗੀ, ਪਰ ਜੋ ਰੁੱਖ ਮੈਂ ਇਹਦਾ ਦੇਖ ਰਿਹਾ, ਇਹ ਸੁਭਾਅ ਦੀ ਸ਼ਰੀਫ ਮੱਝ ਹੈ ਪੂਰੀ। ਦੋਸਤੋ ਪਸਮਾ ਤਾਂ ਲਗਭਗ ਪਹਿਲਾਂ ਵੀ ਥਣ ਭਰੇ ਹੀ ਦਿਸਦੇ ਸੀ, ਵੈਸੇ ਸੋਹਣਾ ਪਸਮਾ ਹੈ। ਧਾਰਾਂ ਵੇਖਦੇ ਹਾਂ ਆਪਾਂ ਮਾਰ ਕੇ ਇਹਦੇ ਥਣਾਂ ਦੇ ਵਿੱਚੋਂ। ਬੱਚਾ ਕੇਰਾਂ ਲਾਤਾ ਸੀ ਥੋੜਾ ਜਿਹਾ, ਬਾਅਦ ਚ ਬਾਈ ਹੋਰੀ ਪਿਆਉਣਗੇ ਬੱਚੇ ਨੂੰ ਦੁੱਧ। ਬਾਈ ਮਾਰ ਦਿਓ ਧਾਰਾਂ ਵੀ ਕੋਈ, ਮੈਂ ਇੱਧਰਲੇ ਪਾਸੇ ਦੀ ਹੋ ਜਾਣਾ, ਕੋਈ ਗੱਲ ਨਹੀਂ। ਧਾਰ ਦੇ ਦਿਓ ਮੱਝ ਨੂੰ ਬਾਈ। ਠੀਕ ਹੈ, ਹੁਣ ਆਪਾਂ ਅਗਲੇ ਥਣਾਂ ਤੋਂ ਪਹਿਲਾਂ ਧਾਰਾਂ ਮਾਰਾਂਗੇ। ਅਗਾੜੀ ਤੋਂ ਧਾਰਾਂ ਵਿੱਚ ਬਹੁਤ ਸੋਹਣੀ ਧਾਰ ਹੈ, ਸਾਫ਼ ਹੈ ਬਿਲਕੁਲ। ਬਈ ਪਿਛਲੇ ਥਣਾਂ ਚੋਂ ਵੀ ਮਾਰ ਦਿਓ ਧਾਰਾਂ। ਜਗਜੀਤ ਬਾਈ ਪੋਲੀ ਵੀ ਲੱਗਦੀ ਚਵਾਈ ਦੇ।
ਪੂਰੀ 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 ਪੋਲੀ ਹੈ ਜੀ।
ਠੀਕ, ਪਿਛਲੇ ਥਣਾਂ ਚੋਂ ਵੀ ਮਾਰਿਓ ਧਾਰਾਂ।
ਭਲਾ ਬੱਚਾ ਜੋ ਵੀ
ਠੀਕ ਹੈ, ਪਿਛਲੇ ਥਣਾਂ ਚੋਂ ਮਾਰ ਲਓ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ। ਠੀਕ ਹੈ ਬਈ, ਓਕੇ। ਕੱਲੇ ਕੱਲੇ ਥਣ ਚੋਂ ਮਾਰ ਦੋ। ਚੋਈ ਨਹੀਂ ਕਹਿੰਦੇ
ਦੁੱਧ ਚ ਦੁੱਧ।
ਪਿਛਲੇ ਥਣਾਂ ਚੋਂ ਫੇਰ ਧਾਰਾਂ ਮਾਰਦੇ ਹਾਂ ਦੱਸੋ, ਪਰਲੇ ਚੋਂ ਮਾਰਿਓ ਤੁਸੀਂ।
ਠੀਕ ਹੈ, ਮਾਰ ਦਿਓ ਇਕੱਠੀ ਚ,
ਉਧਰ ਦੀ ਹੋਏ ਆਪਣਾ।
ਫਿਰ ਪਿਛਲੇ ਪਾਸਿਓਂ ਵੀ ਧਾਰ ਲੈਣੀ ਸੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਮੱਝ ਬਾਈ ਨੇ ਵਿਕਾਊ ਕੀਤੀ ਸੀ, ਤੁਹਾਨੂੰ ਦਿਖਾਤੀ ਹੈ, ਕੋਸ਼ਿਸ਼ ਕੀਤੀ ਹੈ ਹਰੇਕ ਪੱਖ ਤੋਂ ਦਿਖਾਉਣ ਦੀ। ਚੰਗੀ ਕੀਮਤ ਦੀ ਇੱਕ ਚੰਗੀ ਮੱਝ ਹੈ, ਤਾਂ ਜਿਹੜਾ ਵੀਰ ਖਰੀਦਣਾ ਚਾਹਵੇ ਹੱਕ ਹੈ ਵੀ ਫੁੱਲ ਤਸੱਲੀ ਕਰਿਓ, ਆ ਕੇ ਦੇਖਣਾ ਤੁਸੀਂ। ਨੰਬਰ ਸਕਰੀਨ ਉੱਤੇ ਹੈ। ਰੇਟ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਵੀਡੀਓ ਦੇ ਵਿੱਚ ਹੋਵੇ, ਤਾਂ ਉਹ ਵੀਡੀਓ ਦੇ ਵਿੱਚ ਹੀ ਕੀਤਾ। ਜਿਹਨੂੰ ਜੱਚਦੀ ਹੈ ਉਹ ਵੀ ਰੇਟ ਲਾ ਕੇ ਦੇਖ ਸਕਦਾ। ਬਾਕੀ ਵੀਰ ਜਿਹੜੇ ਆ ਉਹ ਉਹਨਾਂ ਨੂੰ ਇੱਕ ਚੰਗੀ ਮੱਝ ਦਿਖਾਈ ਹੈ। ਮੈਨੂੰ ਲੱਗਦਾ ਵੀ ਜਿਹੜਾ ਵੀਰ ਪਸ਼ੂ ਰੱਖਦਾ, ਚੰਗਾ ਪਸ਼ੂ ਦੇਖ ਕੇ ਉਹਨਾਂ ਦਾ ਮਨ ਜ਼ਰੂਰ ਖੁਸ਼ ਹੁੰਦਾ ਹੋਊਗਾ। ਸੋ ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ, ਧੰਨਵਾਦ।